ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਰਿਆਂ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਮਿਹਰ ਭਰਿਆ ਹੱਥ ਸਦੈਵ ਆਪ ਸਭਨਾਂ ਦੇ ਸਿਰ ਤੇ ਰਹੇ, ਇਹ ਅਰਦਾਸ ਵਾਹਿਗੁਰੂ ਜੀ ਅੱਗੇ ਹੱਥ ਜੋੜ ਕੇ ਹੈ। ਗੁਰੂ ਪਿਆਰਿਓ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਪੰਜਾਬ ਵਿੱਚ ਸੂਫੀ ਫਕੀਰਾਂ ਦਾ ਬੜਾ ਜ਼ੋਰ ਸੀ। ਸੂਫੀ ਫਕੀਰ ਤੇ ਤਪਸਵੀ ਕਾਫੀ ਗਿਣਤੀ ਵਿੱਚ ਸਨ, ਪਰ ਈਰਖਾ ਤੇ ਹੰਕਾਰ ਉਹਨਾਂ ਦੇ ਅੰਦਰ ਬਹੁਤ ਭਰਿਆ ਹੋਇਆ ਸੀ। ਉਹਨਾਂ ਦੇ ਹਿਰਦੇ ਤਪੇ ਰਹਿੰਦੇ ਸੀ। ਜੇ ਕੋਈ ਉਹਨਾਂ ਨਾਲ ਬਹਿਸ ਕਰਦਾ ਤਾਂ ਉਹ ਗਰਮ ਹੋ ਕੇ ਮਰਨ ਮਰਾਉਣ ਤੇ ਵੀ ਤੁਲ ਜਾਂਦੇ। ਇਸੇ ਤਰ੍ਹਾਂ ਦਾ ਇੱਕ ਫਕੀਰ ਮੀਆਂ ਮਿੱਠਾ ਸੀ। ਇਹ ਸਿਆਲਕੋਟ ਤੋਂ ਥੋੜ੍ਹੀ ਹੀ ਦੂਰ ਰਹਿੰਦਾ ਸੀ। ਗੁਰੂ ਪਿਆਰਿਓ, ਹਮਜ਼ਾ ਗੌਸ ਨੂੰ ਸਿੱਧੇ ਰਾਹ ਪਾ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਮੀਏਂ ਮਿੱਠੇ ਵੱਲ ਚੱਲ ਪਏ। ਮੀਏਂ ਦੇ ਬੇਅੰਤ ਚੇਲੇ ਸਨ। ਤਪ, ਅਲਮਸਤੀ ਤੇ ਸੁਤੰਤਰਤਾ ਦਾ ਦਾਅਵਾ ਕਰਕੇ ਉਸ ਨੇ ਬਹੁਤ ਸਾਰੇ ਹਿੰਦੂ ਨੌਜਵਾਨ ਬੱਚਿਆਂ ਨੂੰ ਮੁਸਲਮਾਨ ਬਣਾ ਲਿਆ ਸੀ। ਧਾਗੇ ਤਬੀਤ ਤੇ ਜੰਤਰ ਮੰਤਰ ਕਰਦਾ ਸੀ। ਹਜ਼ਾਰਾਂ ਔਰਤਾਂ ਮਰਦ ਉਸ ਦੇ ਡੇਰੇ ਵਿੱਚ ਬੈਠੇ ਰਹਿੰਦੇ ਸਨ। ਕੋਈ ਔਲਾਦ ਦੀ ਮੰਗ ਕਰਦਾ ਸੀ ਤੇ ਕੋਈ ਦੁਸ਼ਮਣ ਨੂੰ ਬਰਬਾਦ ਕਰਵਾਉਣਾ ਚਾਹੁੰਦਾ ਸੀ। ਕੋਈ ਮਰਦ ਧਾਗਾ ਕਰਾਉਂਦਾ ਸੀ ਕਿ ਕੋਈ ਇਸਤਰੀ ਉਹਦੇ ਵੱਸ ਵਿੱਚ ਹੋ ਜਾਏ। ਐਸੀਆਂ ਗੈਰ ਕੁਦਰਤੀ ਗੱਲਾਂ ਹੁੰਦੀਆਂ ਸਨ। ਭਰਮ ਤੇ ਪਖੰਡ ਬਹੁਤ ਸੀ ਤੇ ਉਸ ਦੇ ਚੇਲੇ ਨਿਰਾਲੇ ਸਨ। ਚੇਲਿਆਂ ਵਿੱਚ ਐਸੇ ਪੁਰਸ਼ ਵੀ ਸਨ ਜੋ ਦੁਰਾਚਾਰੀ ਵੀ ਸਨ। ਚਰਸ ਤੇ ਭੰਗ ਪੀ ਕੇ ਪਾਗਲ ਹੋਏ ਹੋਏ ਬੁਰਾਈਆਂ ਹੀ ਸੋਚਦੇ ਰਹਿੰਦੇ ਸੀ। ਅਨੇਕਾਂ ਪਤੀਵਰਤਾ ਔਰਤਾਂ ਦੇ ਧਰਮ ਨੂੰ ਦਾਗ ਲਾਇਆ ਜਾਂਦਾ ਸੀ। ਮੀਏਂ ਮਿੱਠੇ ਦੇ ਡੇਰੇ ਦੀ ਅੰਧੇਰਗਰਦੀ ਦੀ ਚਰਚਾ ਦੂਰ ਦੂਰ ਤੱਕ ਪਹੁੰਚੀ ਹੋਈ ਸੀ। ਗੁਰੂ ਜੀ ਨੂੰ ਵੀ ਕਿਸੇ ਦੁਖੀ ਨੇ ਇਹ ਵਾਰਤਾ ਸੁਣਾਈ ਤਾਂ ਗੁਰੂ ਜੀ ਉਸ ਸਮੇਂ ਮੀਏਂ ਮਿੱਠੇ ਵੱਲ ਚੱਲ ਪਏ। ਪਿੰਡ ਤੋਂ ਬਾਹਰ ਮੀਏਂ ਮਿੱਠੇ ਦਾ ਡੇਰਾ ਸੀ। ਗੁਰੂ ਜੀ ਉਸ ਦੇ ਡੇਰੇ ਦੇ ਨੇੜੇ ਰਾਹ ਉੱਤੇ ਜਾ ਕੇ ਬੈਠ ਗਏ। ਗੁਰੂ ਜੀ ਦਾ ਬਾਣਾ ਨਾ ਹਿੰਦੂ ਸਾਧਾਂ ਵਰਗਾ ਸੀ ਤੇ ਨਾ ਹੀ ਮੁਸਲਮਾਨ ਫਕੀਰਾਂ ਵਰਗਾ ਸੀ। ਮੀਏਂ ਮਿੱਠੇ ਦੇ ਚੇਲੇ ਗੁਰੂ ਜੀ ਤੇ ਭਾਈ ਮਰਦਾਨੇ ਜੀ ਨੂੰ ਦੇਖ ਕੇ ਬੜੇ ਹੈਰਾਨ ਹੋਏ। ਕਈ ਗੁਰੂ ਜੀ ਕੋਲ ਖੜੋ ਗਏ ਤੇ ਕਈ ਪੁੱਛਣ ਵੀ ਲੱਗ ਗਏ ਕਿ ਗੁਰੂ ਜੀ, ਤੁਸੀਂ ਕਿੱਥੋਂ ਆਏ ਹੋ ਤੇ ਤੁਸੀਂ ਕੌਣ ਹੋ? ਪਰ ਗੁਰੂ ਜੀ ਚੁੱਪ ਰਹੇ, ਕਿਸੇ ਨਾਲ ਕੁਝ ਵੀ ਵਚਨ ਵਿਲਾਸ ਨਾ ਕੀਤਾ।
ਭਾਈ ਮਰਦਾਨਾ ਜੀ ਨੇ ਰਬਾਬ ਵਜਾਉਣੀ ਸ਼ੁਰੂ ਕਰ ਦਿੱਤੀ। ਗੁਰੂ ਜੀ ਪ੍ਰਭੂ ਪ੍ਰੇਮ ਵਿੱਚ ਮਗਨ ਹੋ ਕੇ ਲੀਨ ਹੋ ਗਏ ਤੇ ਕੁਝ ਸ਼ਬਦਾਂ ਦਾ ਉਚਾਰਨ ਕੀਤਾ। ਗੁਰੂ ਜੀ ਦੇ ਸ਼ਬਦਾਂ ਨੂੰ ਸੁਣ ਕੇ ਕੁਝ ਚੇਲੇ ਝੂਮਣ ਲੱਗ ਪਏ। ਉਹਨਾਂ ਦੇ ਹਿਰਦੇ ਵਿੱਚ ਸਦੀਆਂ ਤੋਂ ਵਸੇ ਹੋਏ ਹਨੇਰੇ ਵਿੱਚ ਚਾਨਣ ਹੋਣ ਲੱਗ ਪਿਆ। ਇੱਕ ਉਹਨਾਂ ਵਿੱਚ ਮੀਆਂ ਮਿੱਠੇ ਦਾ ਬੜਾ ਸਿਆਣਾ ਚੇਲਾ ਸੀ। ਉਹਨੇ ਇਸਲਾਮ ਮਤ ਦੀਆਂ ਪੁਸਤਕਾਂ ਦਾ ਗਿਆਨ ਸੁਣਿਆ ਹੋਇਆ ਸੀ। ਉਸ ਨੇ ਬਹੁਤ ਸਾਰੀਆਂ ਐਸੀਆਂ ਗੱਲਾਂ ਸੁਣੀਆਂ ਹੋਈਆਂ ਸੀ ਜੋ ਗੁਰੂ ਜੀ ਦੇ ਵਚਨਾਂ ਨਾਲ ਮੇਲ ਨਹੀਂ ਖਾਂਦੀਆਂ ਸਨ। ਉਹ ਭੱਜਾ ਭੱਜਾ ਮੀਆਂ ਮਿੱਠੇ ਕੋਲ ਗਿਆ ਤੇ ਹੱਥ ਜੋੜ ਕੇ ਕਿਹਾ, ਹੇ ਮੁਰਸ਼ਦ, ਦੋ ਮਨੁੱਖ ਆਏ ਹਨ। ਉਹਨਾਂ ਦਾ ਬਾਣਾ ਅਜੀਬ ਹੈ, ਬੋਲ ਨਿਰਾਲਾ ਹੈ ਤੇ ਉਹ ਕਲਾਮ ਵੀ ਨਿਰਾਲਾ ਹੀ ਪੜ੍ਹਦੇ ਹਨ। ਤਾਂ ਮੀਆਂ ਮਿੱਠਾ ਨੇ ਕਿਹਾ, ਉਹ ਕੀ ਕਹਿੰਦੇ ਹਨ? ਚੇਲੇ ਨੇ ਕਿਹਾ, ਇੱਕ ਨੇ ਆਖਿਆ ਹੈ, ਲੱਖਾਂ ਪਤਾਲ ਹਨ ਤੇ ਲੱਖਾਂ ਹੀ ਆਕਾਸ਼ ਹਨ। ਕੋਈ ਵੀ ਖੁਦਾ ਦੇ ਕੰਮਾਂ ਦੀ ਸਾਰ ਨਹੀਂ ਲੈ ਸਕਦਾ। ਪਰ ਤੁਸੀਂ ਤੇ ਸਾਰੇ ਮੁਸਲਮਾਨ ਤਾਂ ਸੱਤ ਪਤਾਲ ਤੇ ਸੱਤ ਆਕਾਸ਼ ਮੰਨਦੇ ਹੋ। ਇਸ ਲਈ ਕੌਣ ਸੱਚਾ ਹੈ? ਤਦ ਮੀਆਂ ਮਿੱਠਾ ਨੇ ਕਿਹਾ, ਅਸੀਂ ਤਾਂ ਉਹ ਕੁਝ ਦੱਸਦੇ ਹਾਂ ਜੋ ਕੁਝ ਸਾਡੇ ਵਲੀ ਦੱਸ ਗਏ ਨੇ। ਇਹ ਪਤਾ ਨਹੀਂ ਕੌਣ ਹੈ। ਤਾਂ ਚੇਲੇ ਨੇ ਕਿਹਾ, ਤੁਸੀਂ ਪਤਾ ਕਰੋ ਤੇ ਅੱਗੇ ਜਾ ਕੇ ਮਿਲੋ, ਕਿਤੇ ਕੰਮ ਨਾ ਵਿਗੜ ਜਾਵੇ। ਉਹ ਤਾਂ ਕੁਫਰ ਦਾ ਪ੍ਰਚਾਰ ਕਰ ਰਹੇ ਹਨ। ਤਦ ਮੀਆਂ ਮਿੱਠਾ ਨੇ ਹੱਸ ਕੇ ਕਿਹਾ, ਮੇਰੇ ਜਿਉਂਦੇ ਜੀ ਕੁਫਰ ਦਾ ਪ੍ਰਚਾਰ ਨਹੀਂ ਹੋ ਸਕਦਾ। ਕੋਈ ਵੀ ਵਲੀ ਪੀਰ ਮੇਰਾ ਮੁਕਾਬਲਾ ਕਰਨ ਵਾਲਾ ਨਹੀਂ ਹੈ। ਮੇਰੇ ਨਾਂ ਦਾ ਪਤਾ ਹੈ, ਮੈਂ ਮੀਆਂ ਮਿੱਠਾ ਹਾਂ। ਗੁਰੂ ਪਿਆਰਿਓ, ਚਿਮਟੇ ਨੂੰ ਜ਼ਮੀਨ ਤੇ ਮਾਰ ਕੇ ਕਹਿਣ ਲੱਗਾ, ਇਹ ਮੇਰਾ ਕਰਾਮਾਤੀ ਚਿਮਟਾ ਹੈ। ਇਹ ਕਹਿ ਕੇ ਰਿੱਧੀਆਂ ਸਿੱਧੀਆਂ ਦਾ ਮਾਲਕ ਮੀਆਂ ਮਿੱਠਾ ਉੱਠ ਕੇ ਖੜ੍ਹਾ ਹੋਇਆ। ਗਲ ਦੇ ਲੰਮੇ ਚੋਲੇ ਨੂੰ ਠੀਕ ਕੀਤਾ, ਤਸਬੀਹ ਨੂੰ ਦੇਖਿਆ, ਚਿਮਟਾ ਹੱਥ ਵਿੱਚ ਫੜਿਆ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਵੱਲ ਚੱਲ ਪਿਆ। ਮਨ ਵਿੱਚ ਧਾਰਿਆ ਕਿ ਉਹ ਹਿੰਦੂ ਹੈ ਤਾਂ ਮੁਸਲਮਾਨ ਬਣਾ ਦੇਵਾਂਗਾ, ਜੇ ਮੁਸਲਮਾਨ ਹੈ ਤਾਂ ਚੇਲਾ ਬਣਾਵਾਂਗਾ। ਪਰ ਹੰਕਾਰੀ ਪੀਰ ਇਹ ਨਹੀਂ ਸਮਝਦਾ ਸੀ ਕਿ ਹੰਕਾਰ ਦੀ ਫਾਹੀ ਵਿੱਚ ਫਸਿਆ ਹੋਇਆ ਪੀਰ ਸੁਤੰਤਰ ਆਤਮਾ ਨੂੰ ਫੜਨ ਵਾਸਤੇ ਚੱਲਿਆ ਹੈ, ਜੋ ਖੁੱਲ੍ਹੇ ਅਸਮਾਨਾਂ ਵਿੱਚ ਉਡਾਰੀਆਂ ਮਾਰ ਰਹੀ ਸੀ। ਮੀਆਂ ਮਿੱਠਾ ਗੁਰੂ ਜੀ ਦੇ ਨੇੜੇ ਪਹੁੰਚਿਆ ਤਾਂ ਗੁਰੂ ਜੀ ਦੇ ਪ੍ਰਭਾਵਸ਼ਾਲੀ ਤੇ ਮਨਮੋਹਣ ਚਿਹਰੇ ਵੱਲ ਉਸ ਨੇ ਵੇਖਿਆ। ਰੱਬੀ ਨੂਰ ਦੀਆਂ ਕਿਰਨਾਂ ਨੇ ਉਸਦੇ ਨੈਣਾਂ ਨੂੰ ਝੁੰਝਲਾ ਦਿੱਤਾ। ਪੈਰ ਧਰਤੀ ਨਾਲ ਜੁੜ ਗਏ। ਅਣਥੱਕ ਅੱਖਾਂ ਨਾਲ ਦੇਖਣ ਦਾ ਯਤਨ ਕਰਨ ਲੱਗਾ। ਉਸ ਦੀਆਂ ਅੱਖਾਂ ਅੱਗੇ ਇਹ ਅੱਖਰ ਆਉਣ ਲੱਗ ਪਏ, ਨਿਰੰਕਾਰ, ਸੱਚ, ਨਿਰਲੇਪ, ਆਤਮਾ, ਭਗਤੀ, ਰੌਸ਼ਨੀ।
ਗੁਰੂ ਪਿਆਰਿਓ, ਉਸ ਵੇਲੇ ਭਾਈ ਮਰਦਾਨਾ ਜੀ ਰਬਾਬ ਵਜਾ ਰਿਹਾ ਸੀ ਤੇ ਗੁਰੂ ਜੀ ਰੱਬੀ ਬਾਣੀ ਦਾ ਕੀਰਤਨ ਕਰ ਰਹੇ ਸਨ। ਰਾਗ ਵਿੱਚ ਜਾਦੂ ਹੁੰਦਾ ਹੈ। ਰਸ ਅਤੇ ਪ੍ਰੇਮ ਭਰਿਆ ਕੀਰਤਨ ਸੁਣ ਕੇ ਮੀਆਂ ਮਿੱਠੇ ਦਾ ਹੰਕਾਰ ਚੂਰ-ਚੂਰ ਹੋ ਗਿਆ। ਪੀਰ ਦੇ ਹੰਕਾਰੀ ਨੈਣ ਨੀਵੇਂ ਹੋ ਗਏ। ਹੌਲੀ-ਹੌਲੀ ਅੱਗੇ ਵਧਿਆ ਤੇ ਗੁਰੂ ਜੀ ਦੇ ਕੋਲ ਜਾ ਖੜੋਤਾ, ਪਰ ਉਸਨੇ ਆਪਣਾ ਸਿਰ ਨਹੀਂ ਨਿਵਾਇਆ। ਉਸਨੇ ਕੋਈ ਆਦਰ ਨਾ ਕੀਤਾ। ਖੜੋਤਾ ਗੁਰੂ ਜੀ ਵੱਲ ਦੇਖਦਾ ਰਿਹਾ। ਗੁਰੂ ਜੀ ਦੇ ਸ਼ਕਤੀਮਾਨ ਨੈਣਾਂ ਨੇ ਉਹਦੇ ਨੈਣਾਂ ਨੂੰ ਖਿੱਚ ਲਿਆ। ਫਿਰ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਆਈਏ ਮੀਆਂ ਮਿੱਠਾ ਜੀ, ਬੈਠੀਏ, ਜੀਵਨ ਦੀ ਘੜੀ ਨੂੰ ਸਫਲਾ ਕਰੀਏ। ਸਤਸੰਗ ਹੀ ਜੀਵਨ ਸਫਲਾ ਕਰ ਸਕਦਾ ਹੈ। ਆਪਾਂ ਸੌਦਾਗਰ ਹਾਂ, ਕੋਈ ਚੰਗੀ ਸੌਦਾਗਰੀ ਕਰੀਏ। ਗੁਰੂ ਜੀ ਨੇ ਵਚਨ ਕੀਤਾ। ਮੀਆਂ ਮਿੱਠਾ ਬੈਠ ਗਿਆ ਤੇ ਸੋਚਣ ਲੱਗਾ, ਇਹ ਹਿੰਦੂ ਜਾਪਦੇ ਹਨ, ਇਹ ਮੁਸਲਮਾਨ ਵੀ ਹੋ ਸਕਦੇ ਹਨ। ਗੁਰੂ ਪਿਆਰਿਓ, ਮੀਆਂ ਮਿੱਠੇ ਦੇ ਹਿਰਦੇ ਵਿੱਚ ਭਰਮ ਸੀ, ਮਨੁੱਖਤਾ ਨਾਲ ਪਿਆਰ ਨਹੀਂ ਸੀ। ਉਹ ਆਪਣੇ ਮੁਸਲਮਾਨ ਧਰਮ ਨਾਲ ਹੀ ਪਿਆਰ ਕਰਦਾ ਸੀ। ਜੀਵਨ ਤੇ ਭਗਤੀ ਦੀ ਖੋਜ ਨਹੀਂ ਸੀ। ਮੁਸਲਮਾਨ ਮਤ ਦੇ ਵਾਧੇ ਦੀ ਉਸ ਦੇ ਮਨ ਵਿੱਚ ਧੁਨ ਸਵਾਰ ਰਹਿੰਦੀ ਸੀ। ਗੁਰੂ ਜੀ ਨੇ ਕੀਰਤਨ ਦੀ ਸਮਾਪਤੀ ਨਹੀਂ ਕੀਤੀ, ਸਗੋਂ ਗਾਈ ਗਏ। ਗੁਰੂ ਜੀ ਨੇ ਇੱਕ ਸ਼ਬਦ ਗਾਇਆ ਸੀ, ਉਸ ਦਾ ਭਾਵ ਇਹ ਹੈ, ਹੇ ਪੁਰਸ਼ਾ, ਇਸ ਦ੍ਰਿਸ਼ਟੀਮਾਨ ਜਗਤ ਦੇ ਵਿੱਚ ਪਰਮਾਤਮਾ ਦੀ ਭਗਤੀ ਸਿਮਰਨ ਦਾ ਵਪਾਰ ਕਰਨ ਵਾਸਤੇ ਤੈਨੂੰ ਮਾਨਸ ਦੇਹ ਪ੍ਰਾਪਤ ਹੋਈ ਹੈ। ਇਸ ਵਾਸਤੇ ਗੁਰੂ ਸੌਦਾਗਰ ਕੋਲ ਜਾ ਕੇ ਭਗਤੀ ਤੇ ਸੱਚ ਦਾ ਵਪਾਰ ਕਰ, ਜੋ ਮੁਨਾਫਾ ਹੋਵੇ ਉਸ ਨੂੰ ਸਾਂਭ ਕੇ ਰੱਖ। ਜਗਤ ਵਿੱਚ ਅਨੇਕਾਂ ਵਸਤੂਆਂ ਹਨ ਜਿਹੜੀਆਂ ਪਿਆਰੀਆਂ ਹਨ। ਉਹ ਵਸਤੂਆਂ ਇਹ ਦੁਨੀਆ ਛੱਡਣ ਵੇਲੇ ਨਾਲ ਨਹੀਂ ਜਾਂਦੀਆਂ, ਉਹ ਇੱਥੇ ਹੀ ਰਹਿ ਜਾਂਦੀਆਂ ਹਨ। ਉਹ ਵਸਤੂਆਂ ਇਕੱਠੀਆਂ ਕਰਨੀਆਂ ਚਾਹੀਦੀਆਂ ਹਨ ਜੋ ਤੁਰਨ ਲੱਗਿਆਂ ਸਾਥ ਚੱਲੇ ਤੇ ਰਾਹ ਵਿੱਚ ਸਹਾਇਤਾ ਕਰੇ। ਉਹ ਪਰਮਾਤਮਾ ਜੋ ਅੱਗੇ ਦਰਗਾਹ ਵਿੱਚ ਹਿਸਾਬ ਕਰਨ ਵਾਸਤੇ ਬੈਠਾ ਹੈ, ਉਹ ਬਹੁਤ ਸਿਆਣਾ ਹੈ। ਉਸ ਦੇ ਕੋਲ ਹੇਰਾ ਫੇਰੀ ਨਹੀਂ ਚੱਲਦੀ। ਉਹ ਤਾਂ ਚੰਗੀਆਂ ਵਸਤੂਆਂ ਦਾ ਗਾਹਕ ਹੈ। ਹੁਣ ਪੁੱਛੋਗੇ, ਚੰਗੀ ਵਸਤੂ ਕਿਹੜੀ ਹੈ? ਉਹ ਹੈ ਰਾਮ ਨਾਮ ਤੇ ਪਰਮਾਤਮਾ ਦਾ ਸਿਮਰਨ। ਇਸ ਵਾਸਤੇ ਹਰ ਮਨੁੱਖ ਨੂੰ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ। ਜਦੋਂ ਹਰ ਸਿਮਰਨ ਤੇ ਹਰ ਉਸਤਤ ਦਾ ਸੌਦਾ ਲੈ ਕੇ ਅੱਗੇ ਜਾਓਗੇ ਤਾਂ ਉਸ ਸਮੇਂ ਨਿਰੰਕਾਰ ਖੁਸ਼ ਹੋਏਗਾ। ਉਸ ਪਤੀ ਪਰਮੇਸ਼ਵਰ ਨੂੰ ਖੁਸ਼ ਕਰਨ ਵਿੱਚ ਹੀ ਸਾਡਾ ਭਲਾ ਹੈ। ਹੇ ਪੁਰਸ਼ ਜਨੋ, ਜਿਨ੍ਹਾਂ ਲੋਕਾਂ ਕੋਲ ਪਰਮਾਤਮਾ ਦੀ ਭਗਤੀ ਦੀ ਰਾਸ ਨਹੀਂ ਹੈ, ਉਹਨਾਂ ਨੂੰ ਪਰਮਾਤਮਾ ਕਿਵੇਂ ਸੁੱਖ ਦੇ ਸਕਦਾ ਹੈ? ਉਹ ਕਿਵੇਂ ਸਤਿਕਾਰੇ ਜਾ ਸਕਦੇ ਹਨ? ਪਰਮਾਤਮਾ ਭਗਤੀ ਤੋਂ ਬਿਨਾਂ ਹੋਰ ਸਭ ਕੀਰਤਾਂ ਝੂਠੀਆਂ ਹਨ। ਜੋ ਮਾੜੇ, ਝੂਠੇ ਤੇ ਠੱਗ ਕਰਮ ਕਰਦੇ ਹਨ, ਉਹਨਾਂ ਦਾ ਮਨ ਤੇ ਸਰੀਰ ਮਾੜਾ ਹੋ ਜਾਂਦਾ ਹੈ। ਜੋ ਤਨ ਮਨ ਕਰਕੇ ਮਾੜੇ ਹੋ ਜਾਂਦੇ ਹਨ, ਦੁਨੀਆਦਾਰੀ ਦੀ ਸੌਦਾਗਰੀ ਕਰਨ ਵਾਸਤੇ ਦਰਗਾਹ ਵਿੱਚ ਸਤਿਕਾਰੇ ਨਹੀਂ ਜਾਂਦੇ। ਉਹਨਾਂ ਨੂੰ ਸਤਿਗੁਰੂ ਤੇ ਪਰਮਾਤਮਾ ਦਾ ਦਰਸ਼ਨ ਨਹੀਂ ਹੁੰਦਾ। ਕਈ ਮਨੁੱਖ, ਸਾਧੂ, ਪੀਰ, ਬ੍ਰਾਹਮਣ ਇਹ ਅਨੁਭਵ ਕਰਦੇ ਹਨ, ਕਿਉਂਕਿ ਉਹਨਾਂ ਦਾ ਜਨਮ ਉੱਚੇ ਖਾਨਦਾਨਾਂ ਵਿੱਚ ਹੋਇਆ ਹੈ। ਉਹ ਲੋਕਾਂ ਵਿੱਚ ਸਤਿਕਾਰੇ ਹੁੰਦੇ ਹਨ, ਇਸ ਕਰਕੇ ਉਹਨਾਂ ਨੂੰ ਪ੍ਰਭੂ ਸਿਮਰਨ ਦੀ ਲੋੜ ਨਹੀਂ। ਇਹ ਗੱਲ ਗਲਤ ਹੈ। ਜੋ ਮਾੜੇ ਕਰਮ ਕਰਦਾ ਹੈ, ਉਹ ਚਾਹੇ ਕੋਈ ਵੀ ਹੋਵੇ, ਉਹ ਦੁੱਖ ਜ਼ਰੂਰ ਉਠਾਏਗਾ। ਜਾਤ ਨੂੰ ਕੋਈ ਨਹੀਂ ਪੁੱਛਦਾ। ਜੋ ਖੋਟੇ ਕਰਮ ਕਰਦਾ ਹੈ, ਉਹ ਆਉਂਦਾ ਜਾਂਦਾ ਤੇ ਪਛਤਾਉਂਦਾ ਹੈ। ਗੁਰੂ ਜੀ ਨੇ ਕਿਹਾ, ਹੇ ਪੁਰਸ਼ਾ, ਚੰਗੇ ਗੁਰੂ ਦੇ ਲੜ ਲੱਗ ਕੇ ਮਨ ਨੂੰ ਸਮਝਾਉਣਾ ਚਾਹੀਦਾ ਹੈ ਕਿ ਹਰੀ ਨਾਮ ਸਿਮਰਨ ਵਿੱਚ ਹੀ ਤੇਰੀ ਵਡਿਆਈ ਹੈ। ਜੋ ਪਰਮਾਤਮਾ ਦੀ ਭਗਤੀ ਵਿੱਚ ਲੱਗਦੇ ਹਨ, ਉਹਨਾਂ ਨੂੰ ਭਰਮ ਨਹੀਂ ਰਹਿੰਦਾ। ਉਹ ਜਨਮ ਮਰਨ ਦੀ ਮੈਲ ਧੋ ਕੇ ਬੈਠਦੇ ਹਨ ਤੇ ਉਹ ਸਦਾ ਵਾਸਤੇ ਨਿਸ਼ਚਿੰਤ ਹੋ ਜਾਂਦੇ ਹਨ। ਹਰੀ ਦਾ ਸਿਮਰਨ ਕਰਕੇ ਹੀ ਪ੍ਰਾਣੀ ਨੂੰ ਬਹੁਤਾ ਫਲ ਮਿਲਦਾ ਹੈ। ਜੋ ਪਰਮਾਤਮਾ ਦੀ ਭਗਤੀ ਕਰਦਾ ਹੈ, ਉਹ ਦਲੇਰ ਹੈ। ਗੁਰੂ ਪਿਆਰਿਓ, ਇਹ ਸੁਣ ਕੇ ਮੀਆਂ ਮਿੱਠੇ ਦੇ ਹਿਰਦੇ ਉੱਤੋਂ ਈਰਖਾ ਤੇ ਨਫ਼ਰਤ ਦਾ ਪਰਦਾ ਪਾਸੇ ਹਟ ਗਿਆ। ਉਸ ਨੂੰ ਜੋ ਤਪੱਸਿਆ, ਕਾਲਾ ਇਲਮ ਤੇ ਮੁਰਸ਼ਦ ਦੇ ਵਰ ਦਾ ਮਾਣ ਸੀ, ਉਹ ਮਾਣ ਟੁੱਟ ਗਿਆ ਤੇ ਗੁਰੂ ਜੀ ਦੇ ਨੇੜੇ ਹੋ ਕੇ ਕਹਿਣ ਲੱਗਾ, ਜੋ ਕੁਝ ਮੈਂ ਆਪਣੇ ਆਪ ਨੂੰ ਸਮਝਦਾ ਸੀ, ਹੁਣ ਮੈਂ ਉਹ ਨਹੀਂ ਰਿਹਾ। ਮੇਰੇ ਤੇ ਮਿਹਰ ਕਰੋ, ਮੈਨੂੰ ਬਖਸ਼ ਦਿਓ। ਮੈਨੂੰ ਇੰਜ ਲੱਗ ਰਿਹਾ ਹੈ ਜਿਵੇਂ ਮੇਰੀ ਤਪੱਸਿਆ ਦਾ ਫਲ ਮੈਥੋਂ ਖੁੱਸ ਰਿਹਾ ਹੈ। ਮੇਰਾ ਮਨ ਭਾਰਾ ਹੁੰਦਾ ਜਾ ਰਿਹਾ ਹੈ, ਕਿਤੇ ਮੈਂ ਖਾਲੀ ਨਾ ਹੋ ਜਾਵਾਂ। ਤੁਸੀਂ ਅੱਲਾਹ ਤਾਲਾ ਦੇ ਰੂਪ ਹੋ। ਤਦ ਗੁਰੂ ਜੀ ਨੇ ਮੁਸਕਰਾ ਕੇ ਕਿਹਾ, ਮੀਆਂ ਮਿੱਠਿਆ, ਤੇਰਾ ਪ੍ਰਤਾਪ ਸੁਣ ਕੇ ਅਸੀਂ ਤੈਨੂੰ ਮਿਲਣ ਆਏ ਸਾਂ। ਮੀਆਂ ਮਿੱਠੇ ਨੇ ਕਿਹਾ, ਮੈਂ ਇੱਕ ਮਾਮੂਲੀ ਬੰਦਾ ਹਾਂ, ਮੇਰਾ ਪ੍ਰਤਾਪ ਕੁਝ ਵੀ ਨਹੀਂ ਹੈ। ਗੁਰੂ ਪਿਆਰਿਓ, ਮੀਆਂ ਮਿੱਠੇ ਦਾ ਇਹ ਬੋਲ ਸੁਣ ਕੇ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਬੜੇ ਪ੍ਰਸੰਨ ਹੋਏ। ਪ੍ਰਸੰਨ ਹੋ ਕੇ ਮੀਆਂ ਮਿੱਠੇ ਨੂੰ ਨਿਹਾਲ ਕਰ ਦਿੱਤਾ।
ਉਸ ਨੂੰ ਸਿਮਰਨ ਭਗਤੀ, ਲੋਕ ਸੇਵਾ ਤੇ ਨਿਮਾਣਾ ਹੋ ਕੇ ਰਹਿਣ ਦੀ ਜਾਚ ਦੱਸੀ। ਫਿਰ ਮੀਆਂ ਮਿੱਠਾ ਉਸੇ ਤਰ੍ਹਾਂ ਗੁਰੂ ਜੀ ਤੇ ਅੱਲਾਹ ਦੇ ਗੁਣ ਗਾਣ ਲੱਗ ਪਿਆ। ਇਸ ਤਰ੍ਹਾਂ ਮੀਆਂ ਮਿੱਠੇ ਦਾ ਹੰਕਾਰ ਤੋੜ ਕੇ ਗੁਰੂ ਜੀ ਅੱਗੇ ਚੱਲ ਪਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਵੀਡੀਓ ਨੂੰ ਲਾਈਕ ਅਤੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰਨਾ, ਕਮੈਂਟ ਕਰਨਾ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਮੇਰੇ YouTube ਪਰਿਵਾਰ ਦਾ ਹਿੱਸਾ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।